ਜਿਵੇਂ ਕਿ ਦਰਸ਼ਕਾਂ ਨੇ ਦੇਖ ਹੀ ਲਿਆ ਹੋਵੇਗਾ, ਇਹ ਟਰੱਕ ਦੇ ਪਿੱਛੇ ਲੱਗਿਆ ਹੋਇਆ ਬੈਨਰ। ਮੈਂ SURESH JAWAHAR WALA, press reporter Jujhar Times ਲਈ ਲਹਿਰੇਗਾਗੇ ਤੋਂ। ਅੱਜ ਗੱਲ ਕਰ ਰਹੇ ਹਾਂ ਹੇਮਕੁੰਟ ਸਾਹਿਬ ਵਿੱਚ ਲੱਗਣ ਵਾਲੇ ਲੰਗਰ ਦੀ। ਆਓ ਇਹਦੇ ਪ੍ਰਬੰਧਕਾਂ ਦੇ ਨਾਲ ਕਰੀਏ ਗੱਲਬਾਤ।
ਹਾਂਜੀ ਵਾਹਿਗੁਰੂ।
ਬਾਬਾ ਜੀ, ਇਹ ਜਿਹੜਾ ਲੰਗਰ ਹੈਗਾ ਲਹਿਰੇ ਵਾਲਿਆਂ ਵੱਲੋਂ ਲਗਾਇਆ ਜਾਂਦਾ ਹੈ, ਕਿਹੜੀ ਜਗ੍ਹਾ ਤੇ ਲਗਾਇਆ ਜਾਂਦਾ ਹੈ ਜੀ ਇਹ?
ਹਾਂਜੀ ਹਾਂਜੀ। ਇਹ ਆਨੰਦ ਪ੍ਰਯਾਗ ਹੈਗਾ, ਚਮੋਲੀ ਤੇ ਆਨੰਦ ਪ੍ਰਯਾਗ ਦੇ ਵਿੱਚ ਹੈ, ਮਠਾਣਾ ਗਾਉਂ ਹੈ ਜਿੱਥੇ ਲੰਗਰ ਲਗਾਇਆ ਜਾਂਦਾ ਹੈਗਾ। ਲਗਭਗ ਰਿਸ਼ੀਕੇਸ਼ ਤੋਂ 200 ਕਿਲੋਮੀਟਰ ਦੂਰੀ 'ਤੇ ਲੱਗ ਰਿਹਾ ਲੰਗਰ ਇਹ, ਅਤੇ ਇਹ ਬਿਲਕੁਲ ਆਨੰਦ ਪ੍ਰਯਾਗ ਦੇ ਨਾਲ ਹੈਗਾ ਅਤੇ ਬੜੀਆਂ ਸੰਗਤਾਂ ਉੱਥੇ ਪਹੁੰਚਦੀਆਂ ਨੇਗੀਆਂ। ਸੰਗਤਾਂ ਦੀ ਬੜੀ ਪ੍ਰੇਮ ਦੇ ਨਾਲ ਉੱਥੇ ਲੰਗਰ ਪ੍ਰਸ਼ਾਦੇ ਦੀ ਸੇਵਾ ਛਕਾ ਰਹੇ ਨੇ ਸੇਵਾਦਾਰ। ਬੜੀ ਹੀ ਉਪਰਾਲਾ ਹੈ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਕਿ ਆਪਣਾ ਲੰਗਰ, ਯਾਨੀ ਕਿ ਸੰਗਤਾਂ ਇੰਨਾ ਪ੍ਰੇਮ ਕਰਦੀਆਂ ਨੇਗੀਆਂ ਵੀ ਸਾਨੂੰ ਉੱਥੇ ਜਾਮ ਲੱਗ ਜਾਂਦੇ ਨੇਗੇ, ਵੀ ਹੱਥ ਬੰਨ੍ਹ ਕੇ ਸੰਗਤ ਨੂੰ ਰੋਕਣਾ ਪੈਂਦਾ ਹੈਗਾ। ਬਹੁਤ ਜ਼ਿਆਦਾ ਸੰਗਤ ਪਹੁੰਚਦੀ ਹੈ। ਆਪ ਜੀ ਦਾ ਸਾਰੀਆਂ ਸੰਗਤਾਂ ਦਾ ਉਪਰਾਲਾ ਹੈਗਾ, ਗੁਰੂ ਮਹਾਰਾਜ ਦੀ ਕਿਰਪਾ ਹੈਗੀ। ਲੰਗਰਾਂ ਦੇ ਵਿੱਚ ਬਹੁਤ ਵੱਡੀਆਂ ਸੰਗਤਾਂ ਸਹਿਯੋਗ ਦੇ ਰਹੀਆਂ ਨੇ। ਵਾਹਿਗੁਰੂ ਜੀ ਕਾ
ਜਿਹੜਾ ਇਹ ਲੰਗਰ ਆਪਣਾ ਹੇਮਕੁੰਟ ਸਾਹਿਬ ਜਾ ਰਿਹਾ ਹੈਗਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਇਹ ਲੰਗਰ ਸਾਰੇ ਸ਼ਹਿਰ ਦੇ ਉਪਰਾਲੇ 'ਤੇ ਘੱਟੋ ਘੱਟ 54 ਪਿੰਡਾਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਹੈਗਾ। ਪਿਛਲੇ ਇਹ 16 ਸਾਲਾਂ ਤੋਂ ਚੱਲ ਰਿਹਾ ਹੈਗਾ ਲੰਗਰ। ਮਹਾਰਾਜ ਦੀ ਕਿਰਪਾ ਦੇ ਨਾਲ, ਸੰਗਤ ਦੇ ਸਹਿਯੋਗਾਂ ਦੇ ਨਾਲ ਨਿਰੰਤਰ ਹੀ ਚੱਲਦਾ ਰਹੂਗਾ ਇਹ। ਗੁਰੂ ਮਹਾਰਾਜ ਦੀ ਕਿਰਪਾ, ਜਿਨ੍ਹਾਂ ਦਾ ਕਿ ਬੋਡੀ ਸਵਾਸ ਨੇਗੇ, ਚੱਲਦਾ ਰਹਿਣਾ। ਬੋਡੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇਗੀਆਂ, ਪਰ ਗੁਰੂ ਕੇ ਲੰਗਰ ਚੱਲਦੇ ਰਹਿੰਦੇ ਨੇਗੇ। ਹਾਂਜੀ।
ਤੁਸੀਂ ਇਸ ਨੂੰ ਕਿਸ ਤਰ੍ਹਾਂ ਇਕੱਠਾ ਕਰਦੇ ਹੋਗੇ ਪਬਲਿਕ ਦੇ ਵਿੱਚ ਜਾ ਕੇ?
ਅਸੀਂ ਪਬਲਿਕ ਦੇ ਵਿੱਚ ਜਾ ਕੇ ਸਾਨੂੰ ਤਾਂ ਲੋੜ ਹੀ ਨਹੀਂ ਪੈਂਦੀ, ਗੁਰੂ ਮਹਾਰਾਜ ਨੇ ਪਹਿਲਾਂ ਕਰਵਾ ਲਿਆ, ਹੁਣ ਤਾਂ ਗੁਰੂ ਮਹਾਰਾਜ ਕਰਕੇ ਦਿੰਦਾ ਹੈਗਾ। ਸੰਗਤਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ ਨੇਗੀਆਂ, ਸੰਗਤਾਂ ਦੇ ਵਿੱਚ ਗੁਰੂ ਮਹਾਰਾਜ ਆਪ ਵਰਤ ਰਹੇ ਨੇਗੇ, ਉਹ ਫੰਡ ਇਕੱਠਾ ਕਰ ਕਰ ਭੇਜਦੀਆਂ ਨੇ। ਦਾਲਾਂ ਹੋਈਆਂ, ਕਣਕ ਦੀ ਰਸਤ ਹੋਈ, ਚੌਲ ਹੋਏ, ਆਪਣੇ ਮਹਾਜਨ ਨੇਗੇ ਸੈਲਰ ਵਾਲੇ, ਉਹ ਚੌਲ ਭੇਜਦੇ ਨੇ। ਬੜੀ ਕਿਰਪਾ ਗੁਰੂ ਮਹਾਰਾਜ ਦੀ ਲੰਗਰਾਂ 'ਤੇ। ਇਸੇ ਤਰ੍ਹਾਂ ਗੁਰੂ ਮਹਾਰਾਜ ਦੀ ਅਸੀਂ ਲੰਗਰਾਂ 'ਤੇ ਕਿਰਪਾ ਬਣਾ ਕੇ ਰੱਖਣ।
ਯਾਨੀ ਤੁਹਾਡੇ ਨਾਲ ਜੋ ਇਲਾਕੇ ਦੇ ਨੌਜਵਾਨ ਮੁੰਡੇ ਨੇ, ਕਿੰਨੇ ਕੁ ਜੁੜੇ ਹੋਏ ਨੇ ਜੀ?
ਸਾਡੇ ਨਾਲ ਇਲਾਕੇ ਦੇ ਘੱਟੋ ਘੱਟ ਹੈਗੇ ਨੇਗੇ 10-15 ਪਿੰਡਾਂ ਜਿਹੜੇ ਰੋਜ਼ ਸੇਵਾਦਾਰ ਜਾਂਦੇ ਨੇਗੇ।
ਤੇ ਅੱਜ ਕੱਲ੍ਹ ਜਿਹੜਾ ਮਹਾਰਾਜ ਜੀ, ਤੁਹਾਡਾ ਕੀ ਨਾਮ ਹੈ ਜੀ?
ਅਤੇ
ਨਾਮ ਜੀ ਦਾਸ ਦਾ ਗੁਰਜੀਤ ਸਿੰਘ।
ਜੋ ਅੱਜ ਦਾ ਲੰਗਰ ਹੈਗਾ, ਇਹਦੇ 'ਚ ਤੁਸੀਂ ਵਿਸ਼ੇਸ਼ ਤੌਰ ਤੇ ਆਏ ਹੋਗੇ, ਤੁਸੀਂ ਕੀ ਕਹਿਣਾ ਚਾਹੋਗੇ ਇਸ ਲੰਗਰ ਬਾਰੇ ਜੀ?
ਹਾਂਜੀ, ਇਹ ਲੰਗਰ ਬਾਰੇ ਇਹੀ ਕਹਿਣਾ ਚਾਹਾਂਗੇ ਵੀ ਬਹੁਤ ਵੱਡਾ ਪਰਉਪਕਾਰ ਹੈ। ਅੰਨ ਦਾ ਲੰਗਰ ਬੜਾ ਮਹਾਨ ਲੰਗਰ ਹੁੰਦਾ ਹੈ। ਹੇਮਕੁੰਟ ਸਾਹਿਬ 'ਤੇ ਸੰਗਤਾਂ ਜਾਂਦੀਆਂ ਨੇ, ਹੈ ਨਾ ਜੀ, ਅਤੇ ਕੋਈ ਔਖੇ ਸੌਖੇ ਕਿਵੇਂ ਕਿਵੇਂ ਜਾਂਦੇ ਨੇ ਲੋਕ, ਹੋਟਲਾਂ 'ਤੇ ਖਾਂਦੇ ਨੇ, ਕਿਤੇ ਖਾਣਾ ਵਧੀਆ ਨਹੀਂ ਹੁੰਦਾ, ਕਿਤੇ ਮਿਲ ਗਿਆ ਕਿਤੇ ਨਾ ਮਿਲ ਗਿਆ। ਅਤੇ ਬਾਬਾ ਗੁਰਤੇਜ ਸਿੰਘ ਜੀ, ਸਰਦਾਰ ਇੰਦਰਜੀਤ ਸਿੰਘ ਜੀ ਬੇਦੀ, ਸਾਰੇ ਰਲ ਕੇ ਕਿੰਨਵਾਂ ਲੰਗਰ ਹੈ ਬਾਬਾ? 16ਵਾਂ ਲੰਗਰ ਇਸ ਵਾਰ ਸ਼ੁਰੂ ਕਰਨ ਜਾ ਰਹੇ ਨੇ। ਅੱਜ ਸਮੱਗਰੀ ਲੰਗਰ ਦੀਆਂ ਰਸਦਾਂ ਰਵਾਨਾ ਕੀਤੀਆਂ ਨੇ। ਸੰਤ ਗੁਰਚਰਨ ਸਿੰਘ ਜੀ ਪਾਂਡਵਾਂ ਵਾਲੇ ਵੀ ਪਹੁੰਚੇ ਨੇ ਅਤੇ ਦਾਸ ਵੀ ਪਹੁੰਚਿਆ ਸੀ, ਭਾਈ ਗੁਰਪ੍ਰੀਤ ਸਿੰਘ ਪਹੁੰਚਿਆ, ਹੋਰ ਬਹੁਤ ਸਾਰੇ ਪਤਵੰਤੇ ਸੱਜਣ ਆਪਣੇ ਇਲਾਕੇ ਦੇ ਪਹੁੰਚੇ ਸੀ ਸਮੱਗਰੀ ਰਵਾਨਾ ਕਰਨ ਦੇ ਲਈ ਗੱਡੀ। ਬਾਬਾ ਗੁਰਤੇਜ ਸਿੰਘ ਹੋਰੀ ਤੇ ਹਰ ਸਾਲ ਰਸਦਾਂ ਵਸਦਾਂ ਇਕੱਠੀਆਂ ਕਰਕੇ ਤੇ 2-3 ਮਹੀਨਿਆਂ ਲਈ ਸੰਗਤ ਨੂੰ ਉੱਥੇ ਬਹੁਤ ਵਧੀਆ ਤਿਆਰੀ ਕਰਕੇ, ਬਹੁਤ ਵਧੀਆ ਹਲਵਾਈ ਸਪੈਸ਼ਲ ਲਿਜਾ ਕੇ ਹਰ ਤਰ੍ਹਾਂ ਦੀਆਂ ਮਠਿਆਈਆਂ, ਦਾਲਾਂ, ਸਬਜ਼ੀਆਂ, ਬਹੁਤ ਵਧੀਆ ਲੰਗਰ ਲਾਉਂਦੇ ਨੇ ਜੀ।
ਤੁਸੀਂ ਕਿੰਨੇ ਕੁ ਵਾਰੀ ਆਪ ਖੁਦ ਗਏ ਹੋ ਜੀ?
ਅਸੀਂ 4 ਵਾਰ ਗਏ ਹਾਂ ਜੀ।
ਤੁਹਾਨੂੰ ਕਿਸ ਤਰ੍ਹਾਂ ਦਾ ਲੱਗਦਾ ਹੈ ਲੰਗਰ ਦੇ ਵਿੱਚ ਜਾ ਕੇ, ਕਿਸ ਤਰ੍ਹਾਂ ਮਹਿਸੂਸ ਹੁੰਦਾ ਹੈ?
ਲੰਗਰ ਦੇ ਵਿੱਚ ਬਹੁਤ ਵਧੀਆ ਲੱਗਦਾ ਜੀ। ਲੰਗਰ ਦੇ ਵਿੱਚ ਛਕ ਕੇ ਹਰ ਇੱਕ ਦੀ ਜਦੋਂ ਛਕਦਾ ਲੰਗਰ 'ਚ ਰੂਹ ਖੁਸ਼ ਹੁੰਦੀ ਹੈ। ਗੁਰੂ ਕੇ ਲੰਗਰ ਦੀ ਮਹਾਨਤਾ ਵੈਸੇ ਹੀ ਹੈ, ਪਰ ਜਦੋਂ ਇੰਨੇ ਪਿਆਰ ਨਾਲ ਕੋਈ ਛਕਾਉਂਦਾ ਹੈ, ਪ੍ਰੇਮ ਨਾਲ ਤਿਆਰ ਕਰਦੇ ਨੇ ਸਾਰੇ, ਤਾਂ ਉਹਦਾ ਫਿਰ ਹੋਰ ਵੀ ਆਨੰਦ ਆਉਂਦਾ।
ਬਾਬਾ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੰਤ ਗੁਰਚਰਨ ਸਿੰਘ ਜੀ। ਮੈਂ ਫਗਵਾੜੇ ਤੋਂ ਨਿਰਮਲ ਕੁਟੀਆ ਪੰਡਵਾ ਤੋਂ ਅੱਜ ਮੈਂ ਵਿਸ਼ੇਸ਼ ਕਰਕੇ ਇਸ ਸਮਾਗਮ ਵਿੱਚ ਮੈਂ ਪਹੁੰਚਿਆ ਹਾਂ।
ਲੰਗਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਲੰਗਰ ਬਾਰੇ ਜੀ ਮੈਂ ਬਹੁਤ ਵੱਡੀ ਇਹਨਾਂ ਦੀ ਸ਼ਲਾਘਾ ਕਰਦਾ, ਬੇਦੀ ਸਾਹਿਬ ਹੋਣਾਂ ਦੀ ਔਰ ਸਾਰੇ ਇਹਨਾਂ ਦੇ ਸੱਜਣਾਂ ਦੀ, ਜਿੰਨੇ ਵੀ ਗਲੈਰ ਦੀ ਸੰਗਤ ਹੈ, ਇਹ ਬਹੁਤ ਸ਼ਲਾਘਾਯੋਗ ਹੈ। ਜੋ ਹੇਮਕੁੰਟ ਸਾਹਿਬ ਲੰਗਰ ਲਾਣਾ, ਇਹ ਬਹੁਤ ਕਠਿਨ ਲੰਗਰ ਹੈ ਜੀ ਇਹ, ਕਿਉਂਕਿ ਉੱਥੇ ਯਾਤਰੂ ਜਦੋਂ ਜਾਂਦੇ ਨੇ, ਕਈ ਵਾਰ ਰਾਹ ਦੇ ਵਿੱਚ ਉਹਨਾਂ ਨੂੰ ਲੰਗਰ ਦੀ ਵਿਵਸਥਾ ਇੰਨੀ ਵਧੀਆ ਨਹੀਂ ਮਿਲਦੀ। ਜਿਸ ਤਰ੍ਹਾਂ ਮੇਰੇ ਪਰਮ ਸਤਿਕਾਰਯੋਗ ਸ਼੍ਰੀ ਸੰਤ ਬਾਬਾ ਗੁਰਜੀਤ ਸਿੰਘ ਜੀ ਦੱਸ ਰਹੇ ਸਨ ਨਾ ਵੀ ਰਾਹ ਦੇ ਵਿੱਚ ਲੰਗਰ ਕਈ ਵਾਰ ਇੰਨਾ ਵਧੀਆ ਜਾਂ ਇੰਨਾ ਸਹੂਲਤਾਂ ਵਾਲਾ ਨਹੀਂ ਮਿਲਦਾ। ਕਈ ਵਾਰ ਅਸੀਂ ਉੱਦਾਂ ਦਾ ਹੋਟਲਾਂ 'ਤੇ ਜਾਂ ਲੰਗਰ ਖਾਂਦੇ ਹਾਂ, ਬਿਮਾਰ ਹੋ ਜਾਂਦੇ ਆ, ਪਰ ਜਿਹੜਾ ਇਹ ਲੰਗਰ ਹੈ ਇਹ ਬਿਮਾਰ ਨਹੀਂ ਕਰਦਾ। ਇੱਥੋਂ ਭਗਤੀ ਤੇ ਸ਼ਕਤੀ ਤੇ ਨਾਮ ਦਾ ਸਿਮਰਨ ਪਿਆ ਜੀਵ ਦੇ ਅੰਦਰ ਪੈਦਾ ਹੁੰਦਾ ਹੈ, ਕਿਉਂਕਿ ਇਹ ਜਿੰਨੀਆਂ ਵੀ ਸੰਗਤਾਂ ਇਹ ਲੰਗਰ ਲਾਉਂਦੀਆਂ ਨੇ, ਇਹ 16ਵਾਂ ਲੰਗਰ ਹੈ, ਕਿਉਂਕਿ ਇਸ ਲੰਗਰ ਦੇ ਵਿੱਚ ਵਾਹਿਗੁਰੂ ਦੇ ਨਾਮ ਦੀ ਬਰਕਤ ਹੈ ਔਰ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਦੀ ਇਹਨਾਂ ਤੇ ਕਿਰਪਾ ਹੈ। ਇਹ ਕਿਰਪਾ ਤੋਂ ਬਿਨਾਂ ਉਹਨਾਂ ਪਹਾੜੀਆਂ ਦੇ ਵਿੱਚ ਲੰਗਰ ਨਹੀਂ ਲਾਇਆ ਜਾ ਸਕਦਾ। ਇਹ ਬਹੁਤ ਵੱਡੀ ਗੁਰੂ ਨਾਨਕ ਦੇਵ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਇਹਨਾਂ ਨੂੰ ਬਰਕਤ ਮਿਲੀ ਹੈ। ਔਰ ਇਹ ਇਲਾਕਾ ਬੜਾ ਕਰਮਾਂ ਵਾਲਾ, ਜਿਹੜਾ ਆਪਣੀ ਦਸਾਂ ਨਹਿ ਦੀ ਕਿਰਤ ਕਮਾਈਆਂ ਵਿੱਚੋਂ ਦਸਵੰਧ ਕੱਢ ਕੇ ਉੱਥੇ ਗੁਰੂ ਕਾ ਲੰਗਰ ਲਾਉਂਦੇ ਨੇ। ਮੈਂ ਸਾਰੀ ਸੰਗਤ ਨੂੰ ਵਧਾਈ ਦਿੰਦਾ ਹਾਂ ਔਰ ਮੈਂ ਸਾਰੀ ਸੰਗਤ ਨੂੰ ਇਹ ਵੀ ਅਪੀਲ ਕਰਾਂਗਾ, ਬੇਨਤੀ ਕਰਾਂਗਾ, ਹੁੰਮ ਹੁਮਾ ਕੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਛਲੇ ਯੁੱਗਾਂ ਦੇ ਸਥਾਨਾਂ ਦੇ ਦਰਸ਼ਨ ਕਰਕੇ ਆਪਣਾ ਜੀਵਨ ਨਿਹਾਲ ਕਰੋ ਔਰ ਆਪਣੇ ਜੀਵਨ ਦੇ ਅੰਦਰ ਵਧੀਆ ਵਧੀਆ ਬਦਲਾਅ ਲੈ ਕੇ ਆਓ ਔਰ ਗੁਰਬਾਣੀ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੀਏ ਆਪਾਂ।
ਕੀ ਨਾਮ ਹੈ ਤੁਹਾਡਾ ਜੀ?
ਗੁਰਸੰਤ ਸਿੰਘ ਪਟਾਲ।
ਅੱਜ ਜੋ ਇਹ ਲੰਗਰ ਜਾ ਰਿਹਾ ਹੈਗਾ, ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਇਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਰਸਾਏ ਪ੍ਰਥਾ ਅਨੁਸਾਰ ਸਾਡੇ ਲਹਿਰਾਗਾਗਾ ਮੰਡੀ 'ਚ 16ਵਾਂ ਲੰਗਰ ਜਾ ਰਿਹਾ ਹੈ, ਜੋ ਕਿ ਇੰਦਰਜੀਤ ਸਿੰਘ ਬੇਦੀ ਜੀ ਦੀ ਸਰਪ੍ਰਸਤੀ ਹੇਠ ਬਾਬਾ ਗੁਰਤੇਜ ਸਿੰਘ ਹੋਰਾਂ ਨਾਲ ਸਹਿਯੋਗ ਨਾਲ ਅਤੇ ਸਾਰੇ ਮੰਡੀ ਦੇ ਸਹਿਯੋਗੀ ਸੱਜਣਾਂ ਨਾਲ ਮਿਲ ਕੇ ਇਹ 16ਵਾਂ ਲੰਗਰ ਲਗਾਇਆ ਜਾ ਰਿਹਾ ਹੈ, ਜੋ ਕਿ ਜੁਲਾਈ ਮਹੀਨੇ ਤੱਕ ਉੱਥੇ ਇਹਨੇ ਚੱਲਣਾ ਹੈ। ਅਤੇ ਸਭ ਉੱਥੇ ਕੋਈ ਗਰੀਬ ਅਮੀਰ ਕੋਈ ਭੇਦਭਾਵ ਨਹੀਂ, ਕੋਈ ਆਵੇ ਗੁਰੂ ਕਾ ਲੰਗਰ ਛਕਦੇ ਜਾਵੇ।
ਕੀ ਨਾਮ ਹੈ ਤੁਹਾਡਾ?
ਕਸ਼ਮੀਰ ਸਿੰਘ ਜੀ।
ਅੱਜ ਕਿਵੇਂ ਤੁਸੀਂ ਇਕੱਠੇ ਹੋਏ ਹੋਗੇ?
ਦੇਖੋ, ਇੱਥੋਂ ਜੀ ਆਪਣੇ ਇੰਦਰਜੀਤ ਸਿੰਘ ਜੀ ਬੇਦੀ ਜੀਆਂ ਦੀ ਸਰਪ੍ਰਸਤੀ ਹੇਠ ਬਾਬਾ ਗੁਰਤੇਜ ਸਿੰਘ ਜੀ ਪਿਛਲੇ ਕਰੀਬ 15-16 ਸਾਲ ਤੋਂ ਸ਼੍ਰੀ ਹੇਮਕੁੰਟ ਸਾਹਿਬ ਵਿਖੇ ਬੜੀ ਸ਼ਰਧਾ ਦੇ ਨਾਲ, ਇਲਾਕੇ ਦੀ ਪੂਰੀ ਸੰਗਤ ਦੇ ਸਹਿਯੋਗ ਦੇ ਨਾਲ ਲੰਗਰ ਚੱਲਦਾ ਹੈ ਤੇ ਹਰ ਸਾਲ ਹੀ ਸੰਗਤ ਜਿਹੜੀ ਰਾਸ਼ਨ ਦੇ ਟਰੱਕ ਨੇ ਭਰ ਕੇ ਇੱਥੋਂ ਬੜੇ ਧੂਮ-ਧਾਮ ਨਾਲ ਰਵਾਨਾ ਕਰਦੇ ਨੇ ਤੇ ਬੜੀ ਸ਼ਰਧਾ ਇਸ ਲੰਗਰ ਪ੍ਰਤੀ। ਸੋ ਉਸ ਸੰਬੰਧੀ ਸਾਨੂੰ ਵੀ ਸੁਨੇਹਾ ਲੱਗਦਾ ਸੀ, ਦਿੜਬੇ ਤੋਂ ਆਇਆ ਮੈਂ, ਰਿਟਾਇਰ ਸਬ ਇੰਸਪੈਕਟਰ ਕਸ਼ਮੀਰ ਸਿੰਘ, ਕਾਫੀ ਸਾਲਾਂ ਤੋਂ ਇਹਨਾਂ ਨਾਲ ਜੁੜੇ ਹੋਏ ਹਾਂ ਤੇ ਅਸੀਂ ਵੀ ਜੋ ਆਪਦਾ ਤਿਲਫੁਲ ਯੋਗਦਾਨ ਹੁੰਦਾ ਦਿੜਬੇ ਦੀ ਸੰਗਤ ਵੱਲੋਂ ਪਾਉਂਦੇ ਹਾਂ। ਸੋ ਉਸ ਕਰਕੇ ਇਹਨਾਂ ਦਾ ਸੱਦਾ ਮਿਲਿਆ ਸੀ ਤੇ ਅੱਜ ਅਸੀਂ ਪਹੁੰਚੇ ਹਾਂ ਜੀ।